ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਭਾ ਸੰਗਤਾਂ ਦੇ ਨਾਲ ਇਹ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਆ, ਜੋ ਕਿ ਪਿੰਡ ਡੱਬਵਾਲੀ ਗੁਰਦੁਆਰਾ ਨਾਨਕਸਰ ਸਤਸੰਗ ਨਾਨਕਪੁਰੀ, ਜਿੱਥੇ ਦਾਸ ਦੀ ਡਿਊਟੀ ਆ ਔਰ ਨਾਲ ਸਾਰੀ ਜੋ ਗੁਰੂ ਘਰ ਦੀ ਪ੍ਰਬੰਧਕ ਕਮੇਟੀ। ਸੋ ਅਸੀਂ ਸਾਰਿਆਂ ਨੇ ਰਲ ਮਿਲ ਕੇ ਕੁਝ ਦਿਨ ਪਹਿਲਾਂ ਜੋ ਆਪਣੇ ਛੋਟੇ ਬੱਚੇ ਉਹਨਾਂ ਦਾ ਇੱਕ ਛੋਟਾ ਜਿਹਾ ਸਮਾਗਮ ਰੱਖਿਆ ਸੀ, ਜਿਹਦੇ ਵਿੱਚ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਨਾਮ ਤੇ ਨਾਲ ਦਸ ਗੁਰੂ ਸਾਹਿਬਾਨਾਂ ਦੇ ਨਾਮ, ਪੰਜਾਂ ਤਖਤਾਂ ਦੇ, ਪੰਜ ਪਿਆਰਿਆਂ ਦੇ ਨਾਮ ਪੁੱਛੇ ਗਏ ਸੀ ਤੇ ਸਾਰੇ ਹੀ ਪ੍ਰਬੰਧਕ ਕਮੇਟੀ ਬੰਨਿਓ ਲਹੂ ਕੀ ਲੋ ਦੇ ਵਿੱਚ ਖਬਰ ਵੀ ਲਵਾਈ ਔਰ ਆਪ ਜੀ ਨਾਲ ਜੋ ਵੀਡੀਓ ਉਹ ਸਾਂਝੀ ਨਹੀਂ ਕਰੀ। ਸੋ ਇਸ ਕਰਕੇ ਅੱਜ ਇਹ ਵੀਡੀਓ ਪਾਉਣ ਦਾ ਜਿਹੜਾ ਮਕਸਦ ਆ, ਜਿਹੜੇ ਬੱਚਿਆਂ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਨਾਮ ਦੱਸੇ ਸੀ ਉਹਨਾਂ ਨੂੰ ਦਸਤਾਰਾਂ ਦਿੱਤੀਆਂ ਗਈਆਂ ਸੀ ਬੱਚਿਆਂ ਨੂੰ, ਔਰ ਜੋ ਬੱਚੀਆਂ ਸਨ ਉਹਨਾਂ ਨੂੰ ਸਨਮਾਨ ਚਿੰਨ੍ਹ ਦਿੱਤੇ ਗਏ ਸਨ। ਵੈਸੇ ਤੇ ਸਾਰੇ ਤਕਰੀਬਨ ਜਿਤਨੇ ਬੱਚੇ ਸਨ, ਪਚਵੰਜਾ ਸੱਠ ਪਚਵੰਜਾ ਬੱਚੇ ਸਨ, ਸਾਰਿਆਂ ਨੂੰ ਹੀ ਦਸਤਾਰਾਂ ਤੇ ਸਨਮਾਨ ਚਿੰਨ੍ਹ ਦਿੱਤੇ ਗਏ ਨੇ। ਇਸੇ ਤਰ੍ਹਾਂ ਲਹੂ ਕੀ ਲੋ ਦੇ ਵਿੱਚ ਖਬਰ ਵੀ ਲੱਗੀ, ਜਿਵੇਂ ਅੱਜ ਨਿਸ਼ਾਨ ਸਾਹਿਬ ਦੀ ਸੇਵਾ ਭਾਈ ਬਲਜੀਤ ਸਿੰਘ ਜੀ ਇਹਨਾਂ ਵੱਲੋਂ ਕੀਤੀ ਗਈ। ਭਾਈ ਜੋਰਾ ਸਿੰਘ ਜੀ ਇਹਨਾਂ ਨੇ ਹਰ ਸਾਲ ਜਦੋਂ ਵੀ ਨਿਸ਼ਾਨ ਸਾਹਿਬ ਦੀ ਚੋਲਾ ਸਾਹਿਬ ਦੀ ਸੇਵਾ ਕਰਦੇ ਨੇ ਤੇ ਕੋਈ ਸੇਵਾ ਰਹਿਤ ਸਾਰੀ ਸੇਵਾ ਕਰਦੇ ਨੇ, ਕੋਈ ਭਾਵਨਾ ਦੇ ਨਾਲ, ਬੜੇ ਸ਼ਰਧਾ ਭਾਵਨਾ ਨਾਲ ਪਿੰਡਾਂ ਵਾਲੀ ਸਾਰੀ ਸੰਗਤ ਨੇ ਰਲ ਮਿਲ ਕੇ ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜੇ ਤੇ ਛੋਟੇ ਸਮਾਗਮ ਵੀ ਰੱਖੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਸੰਗਰਾਂਦ ਤੇ ਬੱਚਿਆਂ ਤੋਂ ਜਪਜੀ ਸਾਹਿਬ ਦੇ ਪਾਠ ਸੁਣੇ ਜਾਣਗੇ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਤਾਂ ਕਿ ਬੱਚਿਆਂ ਦੇ ਵਿੱਚ ਉਤਸ਼ਾਹ ਵਧੇ। ਸੋ ਇਹ ਸਾਡਾ ਵੀਡੀਓ ਬਣਾਉਣ ਦਾ ਕਾਰਨ ਸੀ। ਆਉਣ ਵਾਲੀਆਂ ਜੋ ਵੀ ਵੀਡੀਓ ਨੇ ਬੱਚਿਆਂ ਤੋਂ ਜਦੋਂ ਅਸੀਂ ਜਪਜੀ ਸਾਹਿਬ ਦੇ ਪਾਠ ਸੁਣਾਂਗੇ ਸਨਮਾਨਿਤ ਉਹਨਾਂ ਨੂੰ ਕਰਨ ਦੇ ਵਾਸਤੇ, ਉਦੋਂ ਵੀ ਵੀਡੀਓ ਪਾ ਕੇ ਆਪ ਜੀ ਨਾਲ ਸਾਂਝੀ ਕਰਾਂਗੇ। ਸੋ ਇਹ ਬਾਕੀ ਜੋ ਸਾਡਾ ਵੇਰਵਾ ਇਹ ਸਾਡੇ ਪ੍ਰਧਾਨ ਜਗਸੀਰ ਸਿੰਘ ਜੀ ਇਹਨਾਂ ਕੋਲੋਂ ਆਪ ਸਰਵਣ ਕਰੋਗੇ। ਸੋ ਇਹ ਬੇਨਤੀ ਹੈ ਜੀ, ਆਪ ਸਰਬ ਸੰਗਤਾਂ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪ ਸਰਬ ਸੰਗਤਾਂ ਅੱਗੇ ਇਹ ਵੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਤਖਤ ਦਾ ਹੀ ਬੋਲੇ ਨਾ ਜੀ ਉਹ ਨਿਸ਼ਾਨ ਸਾਹਿਬ ਦਾ ਜਿਹੜਾ ਬਸੰਤੀ ਰੰਗ ਦਾ।
ਬੋਲੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇੜੇ
ਇਹ ਜਿਹੜਾ ਆਪਣਾ ਰੰਗ ਸੀ ਜੀ, ਪਹਿਲਾਂ ਆਪਾਂ ਨਿਸ਼ਾਨ ਸਾਹਿਬ ਤੇ ਕੇਸਰੀ ਰੰਗ ਦਾ ਚੋਲਾ ਸਾਹਿਬ ਚੜਾਉਂਦੇ ਸੀਗੇ। ਇਹ ਤਖਤ ਸਾਹਿਬ ਤੋਂ ਆਪਾਂ ਨੂੰ ਹੁਕਮਨਾਮਾ ਜਾਰੀ ਹੋਇਆ ਜੀ। ਇਹਦਾ ਰੰਗ ਹੁਣ ਆਪਾਂ ਪਹਿਲੀ ਵਾਰ ਹੁਕਮ ਨੂੰ ਮੰਨਦੇ ਹੋਏ ਬਸੰਤੀ ਰੰਗ ਦਾ ਚੜਾਇਆ ਜੀ। ਤੇ ਅੱਗੇ ਵਾਸਤੇ ਵੀ ਸਾਰੀ ਸੰਗਤਾਂ ਨੂੰ ਅਪੀਲ ਹੈ ਜੀ, ਬੇਨਤੀ ਹੈ ਕਿ ਬਸੰਤੀ ਰੰਗ ਦਾ ਆਪਾਂ ਚੋਲਾ ਚੜਾਉਣਾ ਹੈ ਜੀ।
ਵੀ ਅਕਾਲ ਸਾਹਿਬ ਦੀ ਮਰਿਆਦਾ ਲਾਗੂ ਕਰੋ।
ਹਾਂ, ਅਕਾਲ ਤਖਤ ਸਾਹਿਬ ਦੀ ਇਹ ਮਰਿਆਦਾ ਜੀ, ਉਹਨੂੰ ਆਪਾਂ ਲਾਗੂ ਕੀਤਾ ਹੈ ਤੇ ਆਪਾਂ ਮੰਨਣਾ ਹੈ।
ਇਹ ਜਿਹੜਾ ਜੀ ਆਪਣੇ ਬੱਚਿਆਂ ਨੂੰ ਜਿਹੜੇ ਆਪਾਂ ਗੁਟਕਾ ਸਾਹਿਬ ਸੀਗੇ, ਉਹ ਕੱਲ੍ਹ ਆਪਾਂ ਦਿੱਤੇ ਜੀ ਜਪਜੀ ਸਾਹਿਬ ਦੇ। ਉਸ ਤੋਂ ਬਾਅਦ ਅਗਲੀ ਸੰਗਰਾਂਦ ਦੇ ਉੱਤੇ ਆਪਾਂ ਜਪਜੀ ਸਾਹਿਬ ਦੇ ਪਾਠ ਸੁਣਾਂਗੇ। ਇਹ ਜਿਹੜਾ ਇਹਦਾ ਸਾਰਾ ਆਪਾਂ ਜੀ ਹੁਣ ਕੰਮ ਸ਼ੁਰੂ ਕੀਤਾ ਜੀ, ਇਹ ਨਸ਼ਿਆਂ ਦੇ ਕਾਰਨ ਪਿੰਡ ਪਿੰਡ ਘਰ ਘਰ ਬੱਚੇ ਨਸ਼ਿਆਂ 'ਤੇ ਲੱਗ ਗਏ। ਇਹਨੂੰ ਮੁੱਖ ਰੱਖਦਿਆਂ ਹੋਇਆਂ ਇਹ ਡੱਬਵਾਲੀ ਪਿੰਡ ਦੀ ਕਮੇਟੀ ਅਤੇ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਸਾਰਿਆਂ ਨੇ ਰਲ ਮਿਲ ਕੇ ਇੱਕ ਬੈਠ ਕੇ ਮੀਟਿੰਗ ਕਰਕੇ ਇਹ ਫੈਸਲਾ ਲਿਆ ਵੀ ਆਪਾਂ ਵੱਧ ਤੋਂ ਵੱਧ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜੀਏ, ਭੈੜੇ ਨਸ਼ਿਆਂ ਤੋਂ ਹਟਾ ਕੇ ਗੁਰਸਿੱਖੀ ਵੱਲ ਵਧਾਈਏ। ਅਤੇ ਅੱਗੇ ਵਾਸਤੇ ਵੀ ਅਸੀਂ ਸਮਾਗਮ ਸ਼ੁਰੂ ਕਰ ਰਹੇ ਹਾਂ, ਉਪਰਾਲੇ ਕਰ ਰਹੇ ਹਾਂ ਅਤੇ ਹੋਰ ਵੀ ਸੰਗਤ ਹੈ ਜਿੰਨੇ ਵੀ ਹੈ ਵੱਧ ਚੜ੍ਹ ਕੇ ਨਾਲ ਜੁੜ ਕੇ ਸਹਿਯੋਗ ਦਿਓ, ਸਹਿਯੋਗ ਦੀ ਲੋੜ ਹੈ।
ਇੱਦਾਂ ਦੇ ਉਪਰਾਲੇ।
ਵੱਧ ਤੋਂ ਵੱਧ ਚੜ੍ਹ ਕੇ ਗੁਰੂ ਘਰ ਆਇਆ ਕਰੋ ਜੀ। ਅਤੇ ਹਰ ਇੱਕ ਪ੍ਰਾਣੀ ਦਾ ਆਪਣਾ ਫਰਜ਼ ਬਣਦਾ ਹੈ। ਪਿੰਡ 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 ਬੁਰਾ ਹਾਲ ਹੈ ਜੀ। ਦੇਖੋ ਕਿੰਨੇ ਨੌਜਵਾਨ ਬੱਚੇ ਰੋਜ਼ ਆਪਾਂ ਸੁਣਦੇ ਹਾਂ, ਰੋਜ਼ ਖਬਰਾਂ ਆਉਂਦੀਆਂ, ਕਿੰਨੀਆਂ ਮੌਤਾਂ ਹੋ ਜਾਂਦੀਆਂ। ਇਹ ਇਹ ਤਾਂ ਜੇ ਆਪਾਂ ਸੋਚੀਏ ਸਰਕਾਰਾਂ ਸਰਕਾਰਾਂ ਸਰਕੂਰਾਂ ਕੁਛ ਨਹੀਂ ਕਰਦੀਆਂ ਜੀ। ਇਹ ਤਾਂ ਆਪਾਂ ਨੂੰ ਆਪ ਨੂੰ ਹੀ ਖੁਦ ਪਿੰਡਾਂ ਦੇ ਵਿੱਚੋਂ ਚੱਲ ਕੇ ਕਦਮ ਚੱਕਣੇ ਪੈਣੇ ਆ। ਪਿੰਡਾਂ ਵਾਲਿਆਂ ਨੂੰ ਆਪਾਂ ਨੂੰ ਆਪ ਨੂੰ ਆਪਣੇ ਆਪਦੇ ਬੱਚਿਆਂ ਦੀ ਆਪ ਰੱਖਿਆ ਕਰਨੀ ਪੈਣੀ ਹੈ। ਆਪਾਂ ਆਪ ਖੁਦ ਧਿਆਨ ਦੇਈਏ ਜੀ, ਸਰਕਾਰਾਂ ਇਹਦੇ ਵਿੱਚ ਕੁਛ ਨਹੀਂ ਕਰਨਗੀਆਂ। ਅਗਲੀ ਸੰਗਰਾਂਦ 'ਤੇ ਵੱਧ ਚੜ੍ਹ ਕੇ ਵੱਧ ਤੋਂ ਵੱਧ ਸੰਗਤ ਗੁਰੂ ਘਰ ਆਇਓ ਜੀ, ਆਪਣਾ ਸਮਾਗਮ ਹੈ ਜੀ, ਉਹਦੇ ਵਿੱਚ ਹਿੱਸਾ ਪਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।
ਉਹ ਕੋਈ ਦੁਬਾਰਾ ਅਜੀਤ ਅਖਬਾਰ ਗੁਰਬਾਣੀ ਸਾਹਿਬ ਛਪਦੀ ਜਿਹੜੀ, ਉਹਦੇ ਬਾਅਦ ਕਮੇਟੀ ਨੂੰ ਲੈਟਰ ਲਿਖੋ ਗੁਰਬਾਣੀ ਨਾਲ ਬਾਹਰਲੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਜੀ,
ਇੱਕ ਜੀ ਆਪਣੀ ਬੇਨਤੀ ਹੋਰ ਹੈ ਜੀ, ਸੋਮਵਾਰ ਨੂੰ ਅਜੀਤ ਅਖਬਾਰ ਆਉਂਦਾ ਜੀ, ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੁਝ ਅੰਕਾਂ ਦੇ ਵਿੱਚੋਂ ਉਹਨਾਂ ਦੇ ਉੱਤੇ ਗੁਰਬਾਣੀ ਛਪਦੀ ਹੈ ਜੀ।
ਸਾਰੇ ਪਿੰਡ
ਉਹ ਕੋਈ ਹੁਣ ਰੂੜੀਆਂ 'ਤੇ ਸਿੱਟ ਦਿੰਦਾ ਜੀ, ਕੋਈ ਉਹਦੇ 'ਤੇ ਧਰ ਕੇ ਆਂਡੇ ਖਾਈ ਜਾਂਦਾ ਕੁਛ। ਉਹ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਹਿਬ ਵੀ ਗਏ ਸੀਗੇ, ਉੱਥੇ ਵੀ ਸਿੰਘਾਂ ਨਾਲ ਸਾਡੀ ਮੀਟਿੰਗ ਹੋਈ। ਉਹ ਕਹਿਣ ਲੱਗੇ ਜੀ ਇਹ ਉੱਚ ਪੱਧਰੀ ਦੀ ਗੱਲ ਹੈ, ਇਹ ਤੁਸੀਂ ਜਥੇਦਾਰ ਜੀ ਨੂੰ ਮਿਲੋ, ਇਹ ਅੰਮ੍ਰਿਤਸਰ ਜਾ ਕੇ ਮਿਲੋ ਜੀ। ਇਹ ਆਏ ਨਹੀਂ ਇਹ ਮਸਲੇ ਹੱਲ ਹੋਣ ਵਾਲੇ, ਘੱਟੋ ਘੱਟ ਵੀਹ ਪੱਚੀ ਤੀਹ ਪਿੰਡਾਂ ਦੀਆਂ ਕਮੇਟੀਆਂ ਹੋਣ, ਉਹਨਾਂ ਦੇ ਸਾਈਨ ਹੋਣ, ਫਿਰ ਜਾ ਕੇ ਇਹੋ ਜਿਹੇ ਮਸਲੇ ਹੱਲ ਹੁੰਦੇ ਆ।
ਵੀਹ ਪੱਚੀ ਵੀਹ ਪੱਚੀ ਪਿੰਡਾਂ ਦੇ ਸਾਈਨ ਹੋਣ।
ਉਹ ਵੀ ਉਹ ਸੋਚਣਗੇ ਵੀ ਕੀ ਇਹਦੇ ਨਾਲ ਕੋਈ ਨਫਾ ਨੁਕਸਾਨ ਤਾਂ ਨਹੀਂ ਹੁੰਦਾ ਜਾਂ ਵਿਰੋਧ ਤਾਂ ਨਹੀਂ ਹੁੰਦਾ ਜਾਂ ਉਹ ਨਹੀਂ ਹੁੰਦਾ। ਪਰ ਇਹ ਚੀਜ਼ ਕੋਈ ਚੰਗੀ ਨਹੀਂ ਜੀ। ਆਪਾਂ ਰੋਜ਼ ਵੇਖਦੇ ਹਾਂ ਅਖਬਾਰਾਂ ਦੇ ਉੱਤੇ ਹੁਣ ਜਿਹੜੀ ਗੁਰਬਾਣੀ ਛਪਦੀ ਹੈ ਉਹਦੀ ਬੇਅਦਬੀ ਹੁੰਦੀ ਹੈ ਜੀ। ਜਿਹੜੀ ਆਪਾਂ ਕੋਈ ਕੋਈ ਤਾਂ ਜੁੱਤੀਆਂ 'ਚ ਪਾਈ ਫਿਰਦਾ, ਕੋਈ ਆਂਡੇ ਧਰ ਕੇ ਖਾਈ ਜਾਂਦਾ, ਕੋਈ ਭੁਜੀਆ ਧਰ ਕੇ ਖਾਈ ਜਾਂਦਾ, ਕੋਈ ਰੂੜੀਆਂ 'ਤੇ ਸਿੱਟੀ ਜਾਂਦਾ ਜੀ। ਇਹਦੇ ਵਾਸਤੇ ਵੀ ਆਪਾਂ ਨੂੰ ਇਕਜੁੱਟ ਹੋ ਕੇ ਕੋਈ ਫੈਸਲਾ ਲੈਣਾ ਚਾਹੀਦਾ ਜੀ। ਸਾਰੇ ਪਿੰਡਾਂ ਦੀਆਂ ਕਮੇਟੀਆਂ ਇਕੱਠੀਆਂ ਹੋ ਕੇ ਆਪਾਂ ਇੱਕ ਕੋਈ ਲੈਟਰ ਲਿਖ ਕੇ ਆਪਾਂ ਆਪ ਜਾ ਕੇ ਉੱਥੇ ਦਰਬਾਰ ਸਾਹਿਬ ਆਪਾਂ ਅੰਮ੍ਰਿਤਸਰ ਜਾ ਕੇ ਆਪਾਂ ਤਖਤ 'ਤੇ ਜਾ ਕੇ ਆਪਾਂ ਜੀ ਮਿਲ ਕੇ ਗੱਲਬਾਤ ਕਰੀਏ ਤਾਂ ਕੋਈ ਆਪਣੇ ਆਪਣੇ ਹੱਕ 'ਚ ਕੋਈ ਫੈਸਲਾ ਲਿਆ ਜਾਵੇ।
ਤਖਤ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਾਲ ਅਸੀਂ ਸਾਂਝੀ ਕਰਦੇ ਰਵਾਂਗੇ। ਜੋ ਅਗਲੀ ਸੰਗਰਾਂਦ ਤੇ ਬੱਚਿਆਂ ਤੋਂ ਜਪਜੀ ਸਾਹਿਬ ਦੇ ਪਾਠ ਸੁਣਨੇ ਨੇ, ਸੁਣਦਿਆਂ ਦੀ ਵੀਡੀਓ ਵੀ ਤੇ ਜੋ ਵੀ ਸਮਾਗਮ ਸਾਡੇ ਛੋਟੇ ਮੋਟੇ ਅਸੀਂ ਰੱਖਾਂਗੇ, ਅਜੇ ਤੇ ਉਪਰਾਲਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੀਆਂ ਵੀਡੀਓ ਆਪ ਜੀ ਨਾਲ ਸਾਂਝੀਆਂ ਕਰਾਂਗੇ। ਤੇ ਜੇ ਅਖਬਾਰ ਵਾਲੀ ਵੀਡੀਓ ਹੈ, ਇਹ ਵੀ ਆਪਾਂ ਸਾਰੀ ਆਪ ਜੀ ਨਾਲ ਚੰਗੀ ਤਰ੍ਹਾਂ ਵੇਰਵੇ ਦੇ ਨਾਲ ਲਿਖ ਕੇ ਫੋਟੋਆਂ ਪਾ ਕੇ ਆਪ ਜੀ ਨੂੰ ਸਮਝਾਵਾਂਗੇ।
ਅੱਜ ਸੋਮਵਾਰ ਹੀ ਹੈ।
ਸੋ ਇਹ ਬੇਨਤੀ ਪ੍ਰਵਾਨ ਕਰਨੀ ਜੀ।
ਆ ਵਿਖਾ ਦੇ,
ਆਹ ਦੇਖੋ ਜੀ, ਜੋ
ਐਂ ਕਰਦੇ ਨਾ ਸਾਹਮਣੇ ਕਿੱਥੇ ਹੋ
ਉਹ ਬਾਣੀ ਬਾਣੀ ਲਿਖੀ ਸੀ, ਆਹ ਦੇਖੋ ਜੀ,
ਇਹ। ਆਹ ਦੇਖੋ
ਕਿੰਨੇ ਅੰਗਾਂ ਦੀ ਬਾਣੀ ਆ?
ਦੇਖੋ
ਇੱਥੇ ਇੱਥੇ ਸਿੱਧੀ ਕਰਨਾ ਅਖਬਾਰ ਦੇ ਵਿੱਚ ਹੁਣ ਦੇ ਤਰੀਕ ਦੇਖ ਲਓ ਜੀ, ਅੱਜ ਸੋਮਵਾਰ ਸੋਲਾਂ ਸਤੰਬਰ ਦੋ ਹਜ਼ਾਰ ਚੌਵੀ। ਆ ਕੱਢ ਬਾਹਰ ਕੱਢ।
ਇਹ ਆਏ ਸੋਮਵਾਰ ਅਜੀਤ ਅਖਬਾਰ ਤੇ ਆਉਂਦੀ ਹੈ ਜੀ।
ਇਹ ਇੱਕ ਸੌ ਚੌਂਤੀ ਪੈਂਤੀ ਅੰਗ ਦੇ ਆ ਗਈ ਜੀ, ਅੱਗੇ ਆ ਗਈ ਜੀ।
ਤੇ
ਆ ਜਿਹੜਾ ਸਾਧੂ ਸਿੰਘ ਗੋਬਿੰਦਪੁਰੀ ਹੈ, ਇਹ ਕੀ ਹੈ?
ਹਾਂਜੀ ਹਾਂਜੀ, ਇਹੀ ਛਾਪ ਦਾ ਜੀ।
ਇਸ ਨੇ ਇਹੀ ਕਰਨਾ ਹੂੰ ਤੇ ਇਹਨਾਂ ਬਾਰੇ ਆਪਾਂ ਵਿਚਾਰ ਬਾਕੀ ਚੰਗੀ ਤਰ੍ਹਾਂ ਇਹਦੀ ਵੀਡੀਓ ਬਣਾ ਕੇ ਪਾ ਦਾਂਗੇ ਆਪਾਂ ਇੱਕ ਵਾਰੀ।
ਇਹਨਾਂ ਤੇ ਰੋਕ ਲਾਈ ਜਾਵੇ।
ਠੀਕ ਹੈ ਜੀ।
ਚਲੋ ਫਿਰ।
ਪਾਰ ਬ੍ਰਹਮ ਪ੍ਰਭ ਸੇਵਦੇ, ਮਨ ਅੰਦਰ ਏਕ ਧਰੇ, ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰ।
ਵਾਹਿਗੁਰੂ ਚਲਾ ਜਦੋਂ ਤਾਂ ਜਾ ਵੜੇ ਉਦੋਂ ਇੱਥੋਂ ਐਂ ਕਰਕੇ,
ਸ਼ਬਦ ਗਾਵਣ ਆਈਆਂ, ਸ਼ਬਦ ਹੋਵਾ ਪ੍ਰਭ ਹਰੀ ਤੇਰਾ ਮਨ ਜਿਨ ਕੀ ਵਸਾਇਆ। ਕਹੈ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ
ਠੀਕ ਹੈ,
ਐਂ ਕੀ ਕਰਦੇ, ਕੀ ਐਂ ਕਰਦਾ।
ਪਾਇਆ ਏ। ਮਨ ਮੇਰੇ ਆਜ ਸਦਾ ਰਹੋ ਹਰ ਨਾਲੇ, ਹਰ ਨਾਮ ਰਤਨ ਮਨ ਮੇਰੇ ਦੂਖ ਸਭ ਵਿਸਾਰਨਾ, ਅੰਗੀਕਾਰੋ ਕਰੇ ਮੇਰਾ ਕਾਰਜ ਸਭ ਸਵਾਰਨਾ।
ਵੱਡੀ ਕਰਨ ਵਾਸਤੇ, ਵੱਡੀ ਕਰਨ ਵਾਸਤੇ ਤਾਂ ਜਾ ਵੜੇ।
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੁ ਵਿਸਾਰੇ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾ ਮਨ ਵਸਾਵੈ, ਨਾਮ ਜਿਨ ਕੇ ਮਨ ਵਸਿਆ। ਵਾਜੇ ਕਥਨ ਘਨੇਰੇ, ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਭੁੱਖਾਂ ਸਭ ਗਵਾਈਆਂ। ਕਰ ਸ਼ਾਮ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਗ ਕਰ ਧਾਰੀਆ। ਪੰਜ ਦੂਤ ਵਸ ਕੀਤੇ, ਕਾਲ ਕੰਟਕ ਕੋ ਮਾਰਿਆ, ਪਰ ਕਰਮ ਪਾਇਆ ਦੁਰਜਨ ਕੋ ਤੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਸਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸਭ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋਲਾਂ ਤਰੀਕ ਦਿਨ ਸੋਮਵਾਰ, ਸਤੰਬਰ ਦਾ ਮਹੀਨਾ ਦੋ ਹਜ਼ਾਰ ਚੌਵੀ, ਸੰਗਰਾਂਦ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਸਤਸੰਗ ਨਾਨਕ ਪੁਰੀ ਅੱਡੇ ਵਾਲਾ ਪਿੰਡ ਡੱਬਵਾਲੀ ਵਿਖੇ ਨਿਸ਼ਾਨ ਸਾਹਿਬ ਦੀ ਚੋਲਾ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਹੈ। ਭਾਈ ਸਾਹਿਬ ਭਾਈ ਜੋਰਾ ਸਿੰਘ ਦੀ ਤਰਫੋਂ ਚੋਲਾ ਸਾਹਿਬ ਜੋ ਹੈ ਚੜਾਇਆ ਜਾ ਰਿਹਾ ਹੈ ਅਤੇ ਬਹੁਤ ਸਮੇਂ ਤੋਂ ਇਹ ਵੀਰ ਇਹ ਸੇਵਾ ਨਿਭਾਉਂਦੇ ਆ ਰਹੇ ਨੇ ਅਤੇ ਹਰ ਕਿਸੇ ਦੇ ਲੇਖਾਂ ਦੇ ਵਿੱਚ ਇਹ ਸੇਵਾ ਨਹੀਂ ਲਿਖੀ ਹੁੰਦੀ ਅਤੇ ਹਰ ਇੱਕ ਦੇ ਅੰਦਰ ਇੰਨੀ ਹਿੰਮਤ ਵੀ ਨਹੀਂ ਹੁੰਦੀ ਕਿ ਇਹ ਸੇਵਾ ਨਿਭਾ ਸਕੇ, ਕਿਉਂਕਿ ਜਦੋਂ ਨਿਸ਼ਾਨ ਸਾਹਿਬ ਦੇ ਉੱਪਰ ਚੜ੍ਹ ਕੇ ਇਹ ਸੇਵਾ ਕੀਤੀ ਜਾਂਦੀ ਹੈ ਤਾਂ ਹਰ ਕਿਸੇ ਦਾ ਦਿਲ ਨਹੀਂ ਪੈਂਦਾ ਇਹ ਸੇਵਾ ਕਰਨ ਦਾ। ਅਤੇ ਇਹ ਜੋ ਤੁਸੀਂ ਦੇਖ ਪਾ ਰਹੇ ਹੋ ਚਰਖੜੀ ਦੀ ਸੇਵਾ ਨਿਭਾਉਂਦੇ ਹੋਏ ਭਾਈ ਸਾਹਿਬ ਭਾਈ ਬਲਜੀਤ ਸਿੰਘ, ਪਿੰਡ ਡੱਬਵਾਲੀ ਦੇ ਨਿਵਾਸੀ, ਗੁਰੂ ਘਰ ਦੇ ਸੇਵਾਦਾਰ। ਅਤੇ ਹੁਣ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦਾ ਇਹੀ ਮਤਲਬ ਹੈ, ਅੱਗੇ ਬਹੁਤ ਸਾਰੇ ਪ੍ਰੋਗਰਾਮ ਅਸਾਂ ਨੇ ਗੁਰਦੁਆਰਾ ਸਾਹਿਬ 'ਚ ਕਰਵਾਏ, ਪਰ ਤੁਹਾਡੇ ਨਾਲ ਕੋਈ ਵੀ ਵੀਡੀਓ ਸਾਂਝੀ ਨਹੀਂ ਕੀਤੀ। ਹਾਂ, ਪਰ ਤਸਵੀਰਾਂ ਜ਼ਰੂਰ ਸੀ ਜੋ ਇੱਕ ਦੋ ਅਖਬਾਰਾਂ ਉੱਪਰ ਵੀ ਆਈਆਂ ਸੀ ਨਿਊਜ਼ ਥਰੂ। ਪਰ ਹੁਣ ਅਸਾਂ ਜੋ ਵੀ ਗੁਰੂ ਘਰ ਦੇ ਵਿੱਚ ਜਾਂ ਪਿੰਡ ਡੱਬਵਾਲੀ ਦੇ ਵਿੱਚ ਕਾਰਿਆਕਰਮ ਕਰਾਇਆ ਕਰਾਂਗੇ, ਜੋ ਵੀ ਪ੍ਰੋਗਰਾਮ ਕਰਿਆ ਕਰਾਂਗੇ, ਚੰਗਾ ਪ੍ਰੋਗਰਾਮ, ਕਿਉਂਕਿ ਮੰਦੇ ਪ੍ਰੋਗਰਾਮ ਜਾਂ ਜੋ ਵੀ ਮਾੜੀਆਂ ਵੀਡੀਓਜ਼ ਹੁੰਦੀਆਂ ਨੇ ਉਹਨਾਂ ਨੂੰ ਹਰ ਇੱਕ ਸਪੋਰਟ ਕਰਦਾ, ਸ਼ੇਅਰ ਕਰਦਾ ਅਤੇ ਲੋਕਾਂ ਤੱਕ ਗਾਹਾਂ ਦੀ ਗਾਹਾਂ ਪਹੁੰਚਾਉਂਦਾ। ਬਟ ਜੋ ਚੰਗੀ ਚੀਜ਼ ਹੁੰਦੀ ਹੈ, ਜੋ ਲੋਕਾਂ ਤੱਕ ਪਹੁੰਚਾਉਣੀ ਚਾਹੀਦੀ ਹੈ, ਦੇਖਣੀ ਚਾਹੀਦੀ ਹੈ ਲੋਕਾਂ ਨੂੰ, ਉਹ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਘੱਟ ਦੇਖਦੇ ਨੇ। ਤਾਂ ਇਹ ਬੇਨਤੀ ਹੈ ਕਿ ਅਸੀਂ ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਮਾਗਮ ਗੁਰੂ ਘਰਾਂ ਦੇ ਵਿੱਚ ਰੱਖਿਆ ਜਾਹੇ ਜਾਵੇਗਾ, ਪਿੰਡ ਦੀ ਭਲਾਈ ਨੂੰ ਮੁੱਖ ਰੱਖਦੇ ਹੋਏ। ਜਵਾਕਾਂ ਦੇ ਵਿੱਚ ਕੀ ਹੈ, ਨਸ਼ਾ ਪੱਤਾ ਬਹੁਤ ਜ਼ਿਆਦਾ ਹੋ ਚੁੱਕਿਆ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਵਿੱਚ, ਤਾਂ ਉਹਨਾਂ ਨੂੰ ਉੱਧਰਲੀ ਸਾਈਡ ਤੋਂ ਹਟਾ ਕੇ ਚੰਗੇ ਰਸਤੇ ਪਾਉਣ ਲਈ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ। ਪਿੱਛੇ ਜਿਹੇ ਅਸੀਂ ਦਸਤਾਰ ਕੈਂਪ ਲਵਾਏ ਸੀ, ਤਾਂ ਉਹਨਾਂ ਦੇ ਵਿੱਚ ਜੋ ਵੀ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ ਤਾਂ ਉਹਨਾਂ ਨੂੰ ਵੀ ਸਨਮਾਨਿਤ ਵੀ ਕੀਤਾ ਗਿਆ ਸੀ ਅਤੇ ਉਹਨਾਂ ਦੀ ਵੀ ਆਪਾਂ ਨੇ ਤੁਹਾਡੇ ਨਾਲ ਕੋਈ ਵੀਡੀਓ ਸਾਂਝੀ ਨਹੀਂ ਕੀਤੀ ਸੀ। ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਪਾਠ ਨੂੰ ਲੈ ਕੇ ਪਾਠ ਬੱਚਿਆਂ ਤੋਂ ਸੁਣੇ ਗਏ ਸੀ, ਦਸੇ ਗੁਰੂਆਂ ਦੇ ਨਾਮ ਛੋਟੇ ਬੱਚਿਆਂ ਤੋਂ ਤਾਂ ਉਹਨਾਂ ਤੋਂ ਸੁਣੇ ਗਏ ਸੀ, ਉਹਨਾਂ ਨੂੰ ਬਹੁਤ ਕੁਛ ਦੱਸਿਆ ਵੀ ਗਿਆ ਸੀ।
ਅਤੇ ਉਸ ਤੋਂ ਬਾਅਦ ਉਸ ਤੋਂ ਉਪਰੰਤ ਉਹਨਾਂ ਨੂੰ ਸਰੋਪੇ ਪਾ ਕੇ ਸਨਾ ਸਨਮਾਨਿਤ ਕੀਤਾ ਗਿਆ ਸੀ। ਤਾਂ ਅੱਗੇ ਵੀ ਅਸੀਂ ਬਹੁਤ ਸਾਰਾ ਪ੍ਰੋਗਰਾਮ ਉਲੀਕਿਆ ਅਤੇ ਜਿਵੇਂ ਜਿਵੇਂ ਵੀ ਆਪਣੇ ਪ੍ਰੋਗਰਾਮ ਆਉਂਦੇ ਰਹਿਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ, ਤਾਂ ਕਿ ਪਿੰਡ ਦਾ ਜਿਹੜੇ ਨੌਜਵਾਨ ਹਨ, ਬੱਚੇ ਹਨ, ਉਹ ਇੱਕ ਸਿੱਧੇ ਰਾਹ 'ਤੇ ਪੈ ਸਕਣ, ਸਿੱਧੇ ਰਸਤੇ ਚੱਲ ਸਕਣ। ਨਸ਼ਿਆਂ ਨੂੰ ਲੈ ਕੇ ਬੇੜਾ ਗਰਕ ਹੋਇਆ ਪਿਆ, ਸਰਕਾਰਾਂ ਨੇ ਕੁਛ ਨਹੀਂ ਕਰਨਾ, ਪੰਚਾਂ ਨੇ ਕੁਛ ਨਹੀਂ ਕਰਨਾ, ਠੀਕ ਹੈ। ਇਹ ਪਿੰਡ ਦੇ ਜਿਹੜੇ ਆਪਦੇ ਤੁਸੀਂ ਮੈਂਬਰ ਹੋ, ਪਿੰਡ ਨਿਵਾਸੀ ਹੋ, ਜਿਨ੍ਹਾਂ ਦੇ ਬੱਚੇ ਨਸ਼ਿਆਂ 'ਤੇ ਲੱਗੇ ਆ ਜਾਂ ਜਿਹੜੇ ਹਾਲਾਤ ਦੇਖ ਕੇ ਜਿੰਨ ਜਿਹੜੇ ਮਹਿਸੂਸ ਕਰਦੇ ਨੇ, ਉਹੀ ਇਹ ਉਪਰਾਲੇ ਕਰ ਸਕਦੇ ਨੇ, ਉਹੀ ਇਹਨਾਂ ਦੇ ਵਿੱਚ ਸਹਿਯੋਗ ਦੇ ਸਕਦੇ ਨੇ। ਤਾਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਆ ਕਿ ਤੁਸੀਂ ਵੀ ਆ ਕੇ ਸਾਡੇ ਨਾਲ ਇਹਨਾਂ ਸਹਿ ਸਹਿਯੋਗ ਦਿਓ। ਇਹਨਾਂ ਜਿਹੜੇ ਪ੍ਰੋਗਰਾਮ ਨੇ, ਸਮਾਗਮ ਅਸੀਂ ਕਰਦੇ ਆ ਰਹੇ ਹਾਂ ਜਾਂ ਅੱਗੇ ਕਰਨੇ ਨੇ, ਉਹਨਾਂ ਦੇ ਵਿੱਚ ਸਾਡਾ ਸਾਥ ਦਿਓ। ਅਸੀਂ ਕੋਈ ਤੁਹਾਡੇ ਤੋਂ ਧਨ ਨਹੀਂ ਮੰਗ ਰਹੇ, ਕੋਈ ਰਾਸ਼ੀ ਨਹੀਂ ਮੰਗ ਰਹੇ, ਕੋਈ ਪੈਸਾ ਨਹੀਂ ਮੰਗ ਰਹੇ। ਆ ਕੇ ਸਾਡੇ ਨਾਲ ਨਾਲ ਖੜ੍ਹ ਜਾਓ, ਇੰਨਾ ਹੀ ਸਾਡੇ ਲਈ ਬਹੁਤ ਆ। ਤਾਂ ਇਹ ਹੱਥ ਜੋੜ ਕੇ ਸਾਰੇ ਪਿੰਡ ਨਿਵਾਸੀਆਂ ਨੂੰ ਬੇਨਤੀ ਆ। ਅਤੇ ਬਾਕੀ ਜੋ ਵੀ ਇਸ ਵੀਡੀਓ ਨੂੰ ਦੇਖਦਾ ਜਾਂ ਜਿਹੜੇ ਪਿੰਡ ਦੇ ਵੀ ਦੇਖਦੇ ਨੇ ਜਾਂ ਜਿੱਥੋਂ ਤੱਕ ਵੀ ਇਹ ਸਾਡੀ ਵੀਡੀਓ ਜਾਂਦੀ ਹੈ, ਤਾਂ ਹਰ ਇੱਕ ਪਿੰਡ ਦੇ ਵਿੱਚ, ਕਿਉਂਕਿ ਸਰਕਾਰਾਂ ਨੇ ਕੁਛ ਨਹੀਂ ਕਰਨਾ, ਪੰਚ ਜਿਹੜੇ ਹੁੰਦੇ ਨੇ ਜਾਂ ਪੰਚਾਇਤ ਹੁੰਦੀ ਆ ਅੱਜ ਕੱਲ੍ਹ, ਉਹ ਵੀ ਕੀ ਆ, ਸਿਰਫ ਵੋਟਾਂ ਲਈ ਹੀ ਜਿਹੜਾ ਬੰਦਾ ਰਾਜਨੀਤੀ ਦੇ ਵਿੱਚ ਆ ਗਿਆ, ਉਸ ਨੂੰ ਕਿਸੇ ਚੀਜ਼ ਤੱਕ ਕੋਈ ਮਤਲਬ ਨਹੀਂ, ਠੀਕ ਹੈ। ਬਹੁਤ ਸਾਰੇ ਹੁੰਦੇ ਨੇ, ਹਰ ਇੱਕ ਇੱਦਾਂ ਦਾ ਵੀ ਨਹੀਂ ਹੁੰਦਾ ਕਿ ਹਰ ਇੱਕ ਪਿੰਡ ਦਾ ਪੰਚ ਸਰਪੰਚ ਨਾ ਹੋਵੇ ਵੀ ਜਿਹੜਾ ਪਿੰਡ ਦੇ ਬਾਰੇ ਨਾ ਸੋਚੇ। ਬਹੁਤ ਸਾਰੇ ਸੋਚਦੇ ਵੀ ਨੇ, ਪਰ ਜਿਹੜੇ ਪੰਚ ਪੰਚਾਇਤ ਹੁੰਦੇ ਨੇ, ਉਹ ਵੀ ਉੱਪਰਲੀਆਂ ਪਾਰਟੀਆਂ ਦੇ ਉੱਪਰ, ਉੱਪਰਲੀਆਂ ਸਰਕਾਰਾਂ ਦੇ ਉੱਪਰ ਡਿਪੈਂਡ ਹੁੰਦੇ ਨੇ। ਅਤੇ ਇਹ ਚਾਹੀਦਾ ਪਿੰਡ ਵਾਲਿਆਂ ਨੂੰ ਖੁਦ ਨੂੰ ਕਿ ਏਕਾ ਕਰਨ ਅਤੇ ਪਿੰਡ ਦੇ ਵਿੱਚ ਚੰਗੇ ਤੋਂ ਚੰਗਾ ਕੋਈ ਨਾ ਕੋਈ ਪ੍ਰੋਗਰਾਮ ਕਰਾਈ ਰੱਖਣ, ਤਾਂ ਕਿ ਜੋ ਪੀੜ੍ਹੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਗਲਤ ਪਾਸੇ ਜਾਣ ਬਾਰੇ ਜਾਂ ਗਲਤ ਪਾਸੇ ਜਾਣ ਲਈ ਉਹਨਾਂ ਨੂੰ ਟਾਈਮ ਹੀ ਨਾ ਮਿਲੇ ਅਤੇ ਉਹਨਾਂ ਦੇ ਦਿਮਾਗ ਦੇ ਵਿੱਚ ਉਹ ਖਿਆਲਾਤ ਹੀ ਨਾ ਆਉਣ। ਅਤੇ ਉਹਨਾਂ ਨੂੰ ਦੱਸੀਏ ਆਪਣਾ ਇਤਿਹਾਸ, ਜੋ ਵੀ ਆਪਣੇ ਸਿੱਖ ਧਰਮ ਦਾ, ਜਾਂ ਜ਼ਰੂਰੀ ਨਹੀਂ ਹੈ ਇਹ ਸਿੱਖ ਧਰਮ ਲਈ ਹੈ, ਜੋ ਵੀ ਹੋਰ ਕਿਸੇ ਧਰਮ ਨੂੰ ਵੀ ਮੰਨਦਾ, ਕਿਉਂਕਿ ਸਾਰੇ ਧਰਮ ਸਤਿਕਾਰਯੋਗ ਨੇ, ਆਪੋ ਆਪਣੀ ਜਗ੍ਹਾ ਸਾਰੇ ਧਰਮ ਹੀ ਬਹੁਤ ਉੱਚੇ ਅਹੁਦੇ 'ਤੇ ਨੇ। ਅਤੇ ਜੋ ਵੀ ਜਿਹੜੇ ਵੀ ਧਰਮ ਨੂੰ ਮੰਨਦਾ, ਤਾਂ ਆਪਦੇ ਜਵਾਕਾਂ ਨੂੰ ਨਸ਼ਿਆਂ ਨਾਲੋਂ ਬਸ ਹਟਾਉਣਾ ਆਪਾਂ, ਮੇਨ ਆਪਣਾ ਮੋਟਿਵ ਇਹੀ ਆ, ਨਸ਼ਿਆਂ ਨਾਲੋਂ ਜਾਂ ਜੋ ਵੀ ਗਲਤ ਸੰਗਤੀ ਦੇ ਵਿੱਚ, ਗਲਤ ਕੰਮਾਂ ਦੇ ਵਿੱਚ ਪੈ ਰਿਹਾ, ਆਪਾਂ ਸਿਰਫ ਉਹਨਾਂ ਨੂੰ ਹਟਾਉਣਾ। ਤੁਸੀਂ ਹੁਣ ਭਾਈ ਸਾਹਿਬ ਭਾਈ ਜੋਰਾ ਸਿੰਘ ਨੂੰ ਦੇਖ ਪਾ ਰਹੇ ਹੋਵੋਗੇ ਵੀਡੀਓ ਦੇ ਵਿੱਚ, ਇੰਨੇ ਉੱਪਰ ਜਾ ਕੇ ਹਰ ਇੱਕ ਦਾ ਦਿਲ ਨਹੀਂ ਕੰਮ ਕਰਦਾ, ਜਿਗਰਾ ਨਹੀਂ ਕੰਮ ਕਰਦਾ, ਠੀਕ ਹੈ। ਅਗਲਾ ਕਹਿੰਦਾ ਆਪਾਂ ਕੀ ਲੈਣਾ, ਅੱਜ ਕੱਲ੍ਹ ਇਹੀ ਬੋਲਦੇ ਨੇ। ਅਤੇ ਇਹ ਬਹੁਤ ਵੱਡੀ ਸੇਵਾ ਬਾਈ ਭਾਈ ਸਾਹਿਬ ਭਾਈ ਜੋਰਾ ਸਿੰਘ ਦੀ ਬਾਈ ਦੀ, ਜਿਹੜੇ ਇਹ ਸੇਵਾ ਨਿਭਾ ਰਹੇ ਨੇ, ਬਹੁਤ ਸਮੇਂ ਤੋਂ ਇਹ ਨਿਭਾ ਰਹੇ ਨੇ। ਇਹਨਾਂ ਦੀ ਉਮਰ ਵੀ ਕਾਫੀ ਹੋ ਚੁੱਕੀ ਹੈ, ਮੁੰਡਾ ਵੀ ਇਹਨਾਂ ਦਾ ਕਾਫੀ ਵੱਡਾ ਹੋ ਚੁੱਕਿਆ ਵੀ, ਬੱਚੇ ਵੀ, ਬਟ ਫਿਰ ਵੀ ਅੱਜ ਦੀ ਇੰਨੀ ਏਜ ਤੋਂ ਬਾਅਦ ਵੀ ਹੈ ਨਾ ਕੰਮ ਕਰਦੇ ਨੇ। ਪਲੱਸ ਤੁਸੀਂ ਜੋ ਸੇਵਾ ਨਿਭਾ ਰਹੇ ਆ ਨਿਭਾ ਰਹੇ ਨੇ, ਤੁਸੀਂ ਇਹ ਵੀ ਦੇਖ ਪਾ ਰਹੇ ਹੋ। ਅਤੇ ਇਹੀ ਬਸ ਸਾਡੀ ਕੁਛ ਕੁ ਬੇਨਤੀ ਆ। ਅਤੇ ਲਾਸਟਲੀ ਜੋ ਗੱਲ ਹੈ, ਪਹਿਲਾਂ ਜੋ ਫਰੰਟ 'ਤੇ ਵੀਡੀਓ ਤੁਸੀਂ ਦੇਖ ਦੇਖ ਚੁੱਕੇ ਹੋ, ਉਹਦੇ ਵਿੱਚ ਵੀ ਇਹ ਗੱਲ ਦੱਸੀ ਗਈ ਸੀ ਕਿ ਅਖਬਾਰਾਂ ਦੇ ਵਿੱਚ ਜੋ ਬਾਣੀ ਦਾ ਪ੍ਰਚਾਰ ਕੀਤਾ ਜਾਂਦਾ ਹੈ, ਬਾਣੀ ਦੇ ਸ਼ਬਦ ਅੰਗ ਛਾਪੇ ਜਾਂਦੇ ਨੇ, ਲਿਖੇ ਜਾਂਦੇ ਨੇ, ਉਹਨਾਂ ਦੇ ਉੱਤੇ ਰੋਕ ਲਗਾਈ ਜਾਵੇ। ਇਸ ਨੂੰ ਲੈ ਕੇ ਤਖਤ ਆਪਣੇ ਤਲਵੰਡੀ ਸਾਹਿਬ ਵੀ ਗਏ ਸੀ ਆਪਣੇ ਪਿੰਡ ਦੀ ਤਰਫੋਂ ਕੁਛ ਆਪਣੇ ਮੈਂਬਰ, ਜੋ ਕਿ ਤੁਸੀਂ ਦੇਖ ਹੀ ਪਾ ਰਹੇ ਹੋ, ਭਾਈ ਸਾਹਿਬ ਭਾਈ ਜਗਸੀਰ ਸਿੰਘ ਅਤੇ ਬਲਜੀਤ ਸਿੰਘ ਵੀ ਜਿਨ੍ਹਾਂ ਦੇ ਵਿੱਚ ਸਨ, ਅਤੇ ਇਹਨਾਂ ਨੇ ਭਾਈ ਸਾਹਿਬ ਜੋਰਾ ਸਿੰਘ ਵੀ ਸ਼ਾਇਦ ਤੱਕ ਇਹਨਾਂ ਦੇ ਨਾਲ ਉੱਥੇ ਪਹੁੰਚੇ ਸੀ। ਤਾਂ ਉਹਨਾਂ ਨੇ ਵੀ ਕੋਈ ਸਿੱਧੇ ਰਾਹ ਗੱਲ ਨਹੀਂ ਪਾਈ। ਤਾਂ ਇਹ ਆਪਾਂ ਨੂੰ ਸਭ ਨੂੰ ਆਪ ਨੂੰ ਹੀ ਖੁਦ ਨੂੰ ਹੀ ਏਕਾ ਕਰਨ ਦੀ ਲੋੜ ਹੈ। ਪਿੱਛੇ ਜਿਹੇ ਕਿੰਨੀਆਂ ਬੇਅਦਬੀਆਂ ਵੀ ਹੋਈਆਂ, ਉਹ ਵੀ ਤੁਸੀਂ ਸਾਰਿਆਂ ਨੇ ਦੇਖੀਆਂ, ਦੇਖਦੇ ਆ ਹੀ ਰਹੇ ਹਾਂ, ਹੁਣ ਤੱਕ ਚੱਲ ਰਹੇ ਨੇ ਇਹ ਸਿਸਟਮ। ਤਾਂ ਇਹ ਜੋ ਹੈ ਆਪਾਂ ਫ ਪਹਿਲੀ ਗੱਲ ਤਾਂ ਕਿਉਂਕਿ ਆਪਣੇ ਘਰਾਂ ਦੇ ਵਿੱਚ ਸਭ ਕੋਲ ਅਖਬਾਰ ਆਉਂਦੇ ਨੇ, ਨਹੀਂ ਆਉਂਦੇ, ਆਂਢ ਗੁਆਂਢ ਦੇ ਵਿੱਚ ਆਉਂਦੇ ਨੇ ਅਖਬਾਰ, ਤਾਂ ਆਪਾਂ ਦੇਖਦੇ ਹਾਂ ਉਹਨਾਂ ਦੇ ਉੱਤੇ ਬਾਣੀ ਛਾਪੀ ਹੁੰਦੀ ਹੈ। ਅਤੇ ਅਖਬਾਰਾਂ ਨੂੰ ਮੁੜ ਕੇ ਆਪਾਂ ਇਹ ਤਾਂ ਹੈ ਨਹੀਂ ਗਾ ਵੀ ਸਾਂਭ ਕੇ ਜਾਂ ਆਪਾਂ ਉੱਪਰ ਫਰੇਮ ਦੇ ਵਿੱਚ ਜੜਾ ਕੇ ਰੱਖ ਦਿੰਦੇ ਹਾਂ, ਜਾਂ ਤਾਂ ਉਹਨਾਂ ਨੂੰ ਮਚਾਇਆ ਜਾਂਦਾ। ਇੱਕ ਸੰਸਕਾਰ ਕਰਨਾ ਹੁੰਦਾ, ਇੱਕ ਮਚਾਉਣਾ ਹੁੰਦਾ। ਮਚਾਇਆ ਜਾਂਦਾ ਉਹਨਾਂ ਨੂੰ, ਨਾ ਕਿ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ, ਇਹ ਵੀ ਨਹੀਂ ਹੁੰਦਾ। ਦੂਜੀ ਗੱਲ, ਅਖਬਾਰਾਂ ਨੂੰ ਕਿਤੇ ਆਪਾਂ ਜਦੋਂ ਸ਼ੂਜ਼ਿਸ ਵਗੈਰਾ ਦੇਖਦੇ ਹਾਂ, ਆਪਾਂ ਸ਼ੂਜ਼ 'ਤੇ ਵਗੈਰਾ ਸ਼ੂਜ਼ ਵਗੈਰਾ ਦੇ ਵਿੱਚ ਜਾਂ ਤਾਂ ਕਿ ਕੋਈ ਉਹ ਨਾ ਵੜਨ ਨਾ, ਅੰਦਰ ਐਂਟਰ ਨਾ ਹੋਣ, ਕੋਈ ਚੂਹਾ ਜਾਂ ਕੁਛ ਹੋਰ ਹੈ ਨਾ ਜਾਨਵਰ, ਉਹਦੇ ਵਿੱਚ ਵੀ ਉਡਾ ਕੇ ਰੱਖ ਦਿੰਦੇ ਨੇ। ਫਿਰ ਕੀ ਹੁੰਦਾ, ਕਿਤੇ ਕੋਈ ਲੰਗਰ ਚੱਲਦਾ ਜਾਂ ਕੋਈ ਹੋਰ ਕੋਈ ਪ੍ਰੋਗਰਾਮ ਹੁੰਦਾ ਜਾਂ ਕੁਛ ਵੀ ਆ, ਉੱਥੇ ਵੀ ਅਖਬਾਰਾਂ ਦੇ ਉੱਤੇ ਕਿਤੇ ਪਕੌੜੇ ਰੱਖ ਕੇ ਖਾਏ ਜਾਂਦੇ ਨੇ ਜਾਂ ਕਿਤੇ ਕੁਛ ਕੋਈ ਹੋਰ ਹੁੰਦਾ। ਅਤੇ ਜਾਂ ਅਖਬਾਰਾਂ ਨੂੰ ਰੱਦੀ ਦੇ ਵਿੱਚ ਵੀ ਵੇਚਿਆ ਜਾਂਦਾ ਅਤੇ ਜਾਂ ਅਖਬਾਰਾਂ ਨੂੰ ਕੁਛ ਸਾਫ਼ ਕਰਨ ਲਈ ਲਈ ਵੀ ਯੂਜ਼ ਕਰ ਲੈਂਦੇ, ਜਿੱਦਾਂ ਕਿ ਮਿਰਰ ਵਗੈਰਾ ਹੋ ਗਿਆ, ਅਤੇ ਜਾਂ ਅਖਬਾਰਾਂ ਨੂੰ ਰੂੜੀ ਦੇ ਉੱਤੇ ਵੀ ਸਿੱਟਿਆ ਜਾਂਦਾ। ਤਾਂ ਉਹ ਉਹਨਾਂ ਦੇ ਵਿੱਚ ਮਹਾਰਾਜ ਦੀ ਬਾਣੀ ਦੇ ਜੋ ਅੰਗ ਹੁੰਦੇ ਨੇ, ਉਹ ਲਿਖੇ ਹੋਏ ਹੋਣੇ ਤੁਹਾਡੇ ਹਿਸਾਬ ਨਾਲ ਸਹੀ ਨੇ? ਅਤੇ ਹਾਂ, ਜੇ ਸਹੀ ਨਹੀਂ ਹਨ ਤਾਂ ਇਹ ਆਪਣੇ ਸਾਰਿਆਂ ਦੀ ਹੱਕ ਬਣਦਾ, ਆਪਣੇ ਸਾਰਿਆਂ ਦਾ, ਆਪਣੇ ਸਾਰਿਆਂ ਦੀ ਜ਼ਮੀਰ ਇਹ ਇਜਾਜ਼ਤ ਨਹੀਂ ਦਿੰਦੀ ਕਿ ਇਹ ਬੇਅਦਬੀਆਂ ਹੋਣ। ਪਰ ਫਿਰ ਵੀ ਜ਼ਮੀਰ ਇਜਾਜ਼ਤ ਨਾ ਦੇਣ ਤੋਂ ਬਾਅਦ ਵੀ ਪਤਾ ਨਹੀਂ ਆਪਾਂ ਕਿਉਂ ਨਹੀਂ ਸਾਰੇ ਏਕਾ ਕਰਕੇ ਇਸ ਗੱਲ ਦੇ ਉੱਤੇ ਬੋਲਦੇ, ਇਸ ਗੱਲ ਦੇ ਪ੍ਰਤੀ ਆਵਾਜ਼ ਉਠਾਉਂਦੇ। ਠੀਕ ਹੈ।
ਤਾਂ ਇਹ ਆਪਾਂ ਨੂੰ ਖੁਦ ਨੂੰ ਚਾਹੀਦਾ, ਜਿੰਨਾ ਆਪਾਂ ਇਗਨੋਰ ਕਰਾਂਗੇ, ਜਿੰਨੇ ਆਪਾਂ ਚੁੱਪ ਰਹਾਂਗੇ, ਉਨਾ ਹੀ ਜੋ ਸਰਕਾਰਾਂ ਨੇ ਆਪਣੇ ਖਿਲਾਫ ਖੜ੍ਹੀਆਂ ਹੁੰਦੀਆਂ ਰਹਿਣਗੀਆਂ, ਆਪਣੇ ਖਿਲਾਫ ਸਾਜ਼ਿਸ਼ਾਂ ਚੱਲਦੀਆਂ ਰਹਿਣਗੀਆਂ। ਆਪਣਾ ਇਤਿਹਾਸ ਤਾਂ ਪਹਿਲਾਂ ਹੀ ਬਹੁਤ ਹੱਦ ਤੱਕ ਜੋ ਹੈ ਇਹਨਾਂ ਨੇ ਖਤਮ ਕਰਤਾ। ਜੋ ਸਹੀ ਇਤਿਹਾਸ ਹੈ, ਜੋ ਸਹੀ ਪ੍ਰਚਾਰ ਹੈ, ਜੋ ਸਹੀ ਬਾਣੀ ਹੈ, ਉਹ ਆਪਣੇ ਤੱਕ ਪਹੁੰਚਾਉਣ ਹੀ ਨਹੀਂ ਦਿੱਤੀ ਜਾ ਰਹੀ। ਪਰ ਫਿਰ ਵੀ ਆ ਇਹ ਸਭ ਨੂੰ ਪਤਾ, ਕਿਉਂਕਿ ਹੁਣ ਵੀ ਗੱਲਾਂ ਹੁੰਦੀਆਂ ਨੇ ਵੀ ਮਹਾਰਾਜੇ ਰਣਜੀਤ ਸਿੰਘ ਵਰਗਾ ਕੋਈ ਰਾਜ ਨਹੀਂ ਆਇਆ ਸੀ ਦੁਨੀਆ 'ਤੇ, ਅਤੇ ਮਹਾਰਾਜਾ ਰਣਜੀਤ ਸਿੰਘ ਜੀ ਤਾਂ ਹੁਣ ਦੇ ਹਨ, ਅਤੇ ਉਸ ਤੋਂ ਪਹਿਲਾਂ ਜੋ ਆਪਣੇ ਗੁਰੂ ਸਨ ਉਹਨਾਂ ਵਰਗੇ ਤਾਂ ਕੋਈ ਹੋ ਹੀ ਨਹੀਂ ਸਕਦਾ, ਉਹਨਾਂ ਵਰਗਾ ਦੀਨ ਕੋਈ ਨਹੀਂ ਹੋ ਸਕਦਾ। ਅਤੇ ਮਹਾਰਾਜਾ ਰਣਜੀਤ ਸਿੰਘ ਨੇ ਤਾਂ ਜੋ ਹੀਰਾ ਸੀ ਕੋਹੀਨੂਰ ਦਾ, ਉਹਨੂੰ ਵੀ ਆਪਣੇ ਮੋਢੇ 'ਤੇ ਬੰਨ੍ਹ ਕੇ ਰੱਖਿਆ ਸੀ, ਉਹਨੂੰ ਕਦੇ ਸਿਰ ਤਿੱਕਰ ਨਹੀਂ ਜਾਣ ਦਿੱਤਾ ਸੀਗਾ। ਜੋ ਕਿ ਹੁਣ ਉਹ ਰਾਣੀ ਹੈ, ਉਹ ਕੁਈਨ ਹੈ, ਕਿੰਗ ਆਫ ਕੁਈਨ, ਉਹ ਸਿਰ ਦੇ ਉੱਤੇ ਤਾਜ ਦੇ ਵਿੱਚ ਜੜਾ ਕੇ ਰੱਖ ਰੱਖਿਆ ਜਿਹੜੀ ਨੇ। ਅਤੇ ਆਪਣੇ ਮਹਾਰਾਜਾ ਰਣਜੀਤ ਸਿੰਘ ਐਡੀ ਕੁ ਆਪਣੀ ਕੌਮ ਦੀ ਉਹ ਸੀ ਵੀ ਹੀਰਾ ਸੀ ਜੋ ਕੋਹੀਨੂਰ ਦਾ, ਜੋ ਕਰੋੜਾਂ ਅਰਬਾਂ ਖਰਬਾਂ ਪਤਾ ਨਹੀਂ ਕਿੰਨੇ ਕੀਮਤ ਸੀ ਉਸ ਹੀਰੇ ਦੀ, ਤੁਸੀਂ ਸਮਝ ਸਕਦੇ ਹੋ। ਅਤੇ ਉਸ ਨੂੰ ਵੀ ਮੋਢੇ ਤਿੱਕਰ ਰੱਖਿਆ ਸੀ ਵੀ ਤੇਰੀ ਔਕਾਤ ਨਹੀਂ ਵੀ ਜੋ ਸਾਡੇ ਸਿਰ ਤਿੱਕਰ, ਸਾਡੇ ਦਸਤਾਰ ਤੱਕ ਪਹੁੰਚ ਸਕੇ। ਅਤੇ ਅੱਜ ਦੇ ਟਾਈਮ ਦੇ ਵਿੱਚ ਦਸਤਾਰ ਦੀ ਕੀ ਮਾਇਨਤਾ ਤੁਹਾਨੂੰ ਖੁਦ ਨੂੰ ਪਤਾ। ਆ ਪਿੱਛੇ ਜੇ ਇੱਕ ਮੈਂ ਵੀਡੀਓ ਵੀ ਦੇਖੀ ਸੀ, ਸਿਰਫ ਲਾਵਾਂ ਲੈਣ ਵਾਸਤੇ ਇਕੱਲੀ ਪੱਗ ਬੰਨ੍ਹੀ ਸੀ, ਅਤੇ ਜਦੋਂ ਲਾਵਾਂ ਤੋਂ ਬਾਅਦ ਘਰੇ ਆਏ ਤਾਂ ਉਸ ਬੰਦੇ ਨੇ ਨੱਚਦੇ ਹੋਏ ਨੇ, I think ਸ਼ਾਇਦ ਤੱਕ ਉਸ ਡਰਿੰਕ ਵੀ ਕੀਤੀ ਹੋਈ ਸੀ, ਅਤੇ ਉਹ ਬੰਦੇ ਨੇ ਪੱਗ ਨੂੰ ਉਤਾਰ ਕੇ ਘੁਮਾ ਕੇ ਸੁੱਟ ਦਿੱਤਾ ਸੀ। ਇਹ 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 ਗੱਲਾਂ ਚਾਹੀਦੀਆਂ ਨੇ ਜੋ ਦਸਤਾਰ ਸਜਾਉਣ ਜਾਂਦੇ ਨੇ, ਵੀ ਕਿਸੇ ਦਾ ਵਿਆਹ ਹੁੰਦਾ, ਕਿਸੇ ਦਾ ਪ੍ਰੋਗਰਾਮ ਹੁੰਦਾ, ਉਹਨਾਂ ਨੇ ਦਸਤਾਰ ਬੰਨ੍ਹੀ, ਹਾਂ ਉਸ ਤੋਂ ਸ਼ਗਨ ਸ਼ਗਨ ਲੈ ਲੈਣਗੇ ਵੀ ਹਾਂ ਬਈ ਇੰਨੇ ਪੈਸੇ ਲਵਾਂਗੇ ਅਸੀਂ, ਜਾਂ ਦਸਤਾਰ ਬੰਨ੍ਹਣ ਜਾਂਦੇ ਨੇ। ਬਟ ਉਹਨਾਂ ਨੂੰ ਦਸਤਾਰ ਬੰਨ੍ਹਦੇ ਹੋਏ ਇਹ ਗੱਲਾਂ ਵੀ ਦੱਸੋ, ਉਸਦੀ ਮਾਨਤਾ ਵੀ ਦੱਸੋ ਕੀ ਹੈ। ਇਹ ਨਹੀਂ ਆ ਵੀ ਦਸਤਾਰ ਬੰਨ੍ਹਤੀ ਜਸਟ ਸਿਰਫ ਲਾਵਾਂ ਲੈਣ ਲਈ, ਇੱਕ ਸਿਰਫ ਲਾਵਾਂ ਲੈਣ ਲਈ ਦਸਤਾਰ ਬੰਨ੍ਹ ਲਈ ਵੀ ਹਾਂ ਮਜਬੂਰੀ ਹੈ ਬੰਨ੍ਹ ਲਈ, ਉਸ ਤੋਂ ਬਾਅਦ ਉਹਨੂੰ ਵਗਾ ਕੇ ਸੁੱਟ ਦਿਉ। ਇਹ ਗੱਲਾਂ ਨਹੀਂ ਹੁੰਦੀਆਂ। ਜਦੋਂ ਵੀ ਕੋਈ ਦਸਤਾਰ ਬੰਨ੍ਹਣ ਜਾਂਦਾ ਕਿਸੇ ਵੀਰ ਦੇ ਜਿਸ ਨੂੰ ਆਉਂਦੀ ਹੈ, ਤਾਂ ਉਹਨਾਂ ਨੂੰ ਉਸਦੀ ਮਹਾਨਤਾ ਅਤੇ ਉਸ ਬਾਰੇ ਦੱਸ ਕੇ ਵੀ ਆਇਆ ਕਰੋ। ਤਾਂ ਚਲੋ ਇਹ ਸਭ ਗੱਲਾਂ ਸੀ ਜੋ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਤਾਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ ਅਤੇ ਜੋ ਵੀ ਹੈ ਉਪਰਾਲਾ ਚੰਗੇ ਤੋਂ ਚੰਗਾ ਆਪਣੇ ਪਿੰਡ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਿਆ ਕਰੋ ਕਿ ਚੰਗੇ ਤੋਂ ਚੰਗਾ ਉਪਰਾਲਾ ਕੀਤਾ ਜਾਵੇ, ਤਾਂ ਕਿ ਜੋ ਨੌਜਵਾਨ ਪੀੜ੍ਹੀ ਹੈ ਉਸ ਨੂੰ ਆਪਾਂ ਭੈੜੇ ਨਸ਼ਿਆਂ ਤੋਂ ਅਤੇ ਭੈੜੀ ਜੋ ਦਲਦਲ ਦੇ ਵਿੱਚ ਫਸੇ ਹੋਏ ਨੇ ਉਹਨਾਂ ਤੋਂ ਬਾਹਰ ਕੱਢ ਕੇ ਇੱਕ ਆਪਣੇ ਸਿੱਖ ਧਰਮ ਨਾਲ ਜਾਂ ਜੋ ਵੀ ਆਪਣੇ ਧਰਮ ਨੇ ਉਹਨਾਂ ਨਾਲ ਜੋੜੀਏ।
ਕੋਈ ਵੀ ਇਹ ਨਾ ਕਹਿਣਾ ਕਿ ਹਾਂ ਵਾਰ-ਵਾਰ ਸਿੱਖ ਧਰਮ ਦਾ ਹੀ ਨਾਮ ਲੈ ਰਹੇ ਨੇ, ਕਿਉਂਕਿ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਸਿੱਖ ਧਰਮ ਦੇ ਰਿਲੇਟਡ ਇਹ ਵੀਡੀਓ ਆ, ਤਾਂ ਕਰਕੇ ਫਸਟਲੀ ਆਪਾਂ ਸਿੱਖ ਧਰਮ ਦਾ ਨਾਮ ਲੈ ਰਹੇ ਹਾਂ ਅਤੇ ਕਿਸੇ ਧਰਮ ਨਾਲ ਸਾਡਾ ਕੋਈ ਉਹ ਵੈਰ ਵਿਰੋਧ ਜਾਂ ਕੁਛ ਨਹੀਂ ਆ। ਬਟ ਬਸ ਜੋ ਵੈਰ ਵਿਰੋਧ ਹੈ ਉਹ ਜੋ ਗਲਤ ਚੱਲ ਰਿਹਾ ਸਿਸਟਮ ਉਸ ਦੇ ਖਿਲਾਫ ਹੀ ਹੈ। ਤਾਂ ਪਿੰਡ ਡੱਬਵਾਲੀ ਦੇ ਵਿੱਚ ਅੱਗੇ ਵੀ ਬਹੁਤ ਸਾਰੇ ਇੱਦਾਂ ਦੇ ਅਸੀਂ ਪ੍ਰੋਗਰਾਮ ਉਲੀਕੇ ਹਨ ਅਤੇ ਜੋ ਕਿ ਟਾਈਮ ਸਿਰ ਜਿੱਦਾਂ ਵੀ ਅਪਡੇਟ ਮਿਲਦੀ ਆ ਜਾਂ ਜਿੱਦਾਂ ਵੀ ਅਸੀਂ ਕੋਈ ਵੀ ਪ੍ਰੋਗਰਾਮ ਕਰਿਆ ਕਰਾਂਗੇ ਤਾਂ ਉਹ ਤੁਹਾਡੇ ਨਾਲ ਸਾਂਝਾ ਕਰਿਆ ਕਰਾਂਗੇ। ਅਤੇ ਇਹ ਆਪਣੇ ਸੇਵਾ ਬਹੁਤ ਵੱਡੀ ਹੈ। ਅਤੇ ਇੱਕ ਗੱਲ ਹੋਰ ਕਹਿਣੀ ਸੀ, ਜੋ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦਾ ਰੰਗ ਹੈ ਵੀ ਕਲਰ ਹੈ, ਉਹ ਪਹਿਲਾਂ ਆਪਣੇ ਕੇਸਰੀ ਹੁੰਦਾ ਸੀ, ਜ਼ਿਆਦਾਤਰ ਕੇਸਰੀ ਹੁੰਦਾ ਸੀ, ਜਿੱਦਾਂ ਕਿ ਬੁੱਢੇ ਦਲ ਵਾਲੇ ਜੋ ਹੁੰਦਾ ਸੀ ਉਹਨਾਂ ਦੇ ਲੀਲੇ ਰੰਗ ਦਾ ਹੁੰਦਾ ਸੀ, ਅਤੇ ਹੁਣ ਇਹਨਾਂ ਦਾ ਰੰਗ ਬਦਲ ਕੇ ਆਪਣੇ ਬਸੰਤੀ ਕਰ ਦਿੱਤਾ ਹੈ। ਵੈਸੇ ਰੰਗ ਬਹੁਤ ਸੋਹਣਾ। ਇਹ ਆਪਣੇ ਤਖਤ ਸਾਹਿਬ ਤੋਂ ਹੁਕਮ ਆਇਆ ਹੈ ਕਿ ਕੇਸਰੀ ਭਗਵਾਂ ਰੰਗ ਜੋ ਆਪਣੇ ਬਸੰਤੀ ਰੰਗ ਹੈ ਇਹੀ ਰਹੇਗਾ। ਤਾਂ ਰੰਗ ਵੈਸੇ ਬਹੁਤ ਸੋਹਣਾ ਹੈ। ਅਤੇ ਇਹ ਜੋ ਤੁਸੀਂ ਵੀਰ ਨੂੰ ਦੇਖ ਰਹੇ ਹੋ, ਇਹ ਆਪਣੇ ਵੀਰ ਲੰਬੀ ਡਿਊਟੀ ਹੈ ਇਹਨਾਂ ਦੀ, ਲੈਬ ਦੇ ਵਿੱਚ ਡਾਕਟਰੀ ਕਰਦੇ ਹਨ, ਵੀਰ ਪਰਮ, ਡਾਕਟਰ ਪਰਮਵੀਰ। ਅਤੇ ਇਹ ਵੀ ਬਹੁਤ ਸੇਵਾ ਕਰਦੇ ਹਨ, ਨਿਭਾਉਂਦੇ ਹਨ। ਅਤੇ ਪਰ ਜੋ ਵੀਰ ਸੇਵਾ ਇਹ ਜੋਰਾ ਨਿਭਾਉਂਦਾ ਨਾ, ਉਹ ਮੰਨਣਯੋਗ ਹੈ। ਅਤੇ ਇੱਥੇ ਆਪਣੇ ਸੰਗਰਾਂਦ ਨੂੰ ਸਮਰਪਿਤ ਇਹ ਸਾਰਾ ਪ੍ਰੋਗਰਾਮ ਜੋ ਸੀਗਾ ਉਲੀਕਿਆ ਗਿਆ ਸੀਗਾ, ਪਲੱਸ ਨਾਲ ਚਾਹ ਪਾਣੀ ਦਾ ਲੰਗਰ ਵੀ ਆਪਣੇ ਕੀਤਾ ਗਿਆ ਸੀ ਅਤੇ ਬਹੁਤ ਸੰਗਤਾਂ ਆਈਆਂ ਸੀ ਅਤੇ ਬਹੁਤ ਵਧੀਆ ਚਲੋ ਪ੍ਰੋਗਰਾਮ ਇਹ ਆਪਣਾ ਹੋਇਆ ਸਾਰਾ ਜੋ ਵੀ ਸੀ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਆਪਣੇ ਪ੍ਰੋਗਰਾਮ ਉਲੀਕੇ ਜਾਣਗੇ ਉਹ ਤੁਹਾਡੇ ਨਾਲ ਸਾਂਝੇ ਅਸੀਂ ਜ਼ਰੂਰ ਕਰਿਆ ਕਰਾਂਗੇ। ਅਤੇ ਬਸ ਇਹੀ ਅਖੀਰ ਦੇ ਵਿੱਚ ਕਹਿਣਾ ਸੀ ਕਿ ਜੋ ਵੀ ਬੇਨਤੀਆਂ ਕੀਤੀਆਂ ਨੇ ਸਾਰੀ ਵੀਡੀਓ ਨੂੰ ਸੁਣ ਕੇ, ਸਾਰੀ ਵੀਡੀਓ ਦੇ ਵਿੱਚ ਜੋ ਵੀ ਬੇਨਤੀਆਂ ਕੀਤੀਆਂ ਨੇ ਸਾਰੀ ਵੀਡੀਓ ਨੂੰ ਸੁਣਿਓ ਅਤੇ ਉਹਨਾਂ ਦੇ ਉੱਤੇ ਅਮਲ ਕਰਿਓ ਅਤੇ ਏਕਾ ਰੱਖਿਓ ਪੰਜਾਬੀਓ ਆਪਦਾ। ਏਕਾ ਹੈ ਨਹੀਂ ਅੱਜ ਦੇ ਟਾਈਮ ਦੇ ਵਿੱਚ ਬਿਲਕੁਲ ਵੀ ਆਪਣਾ, ਤਾਂ ਇਹ ਹੱਥ ਜੋੜ ਕੇ ਬੇਨਤੀ ਆ, ਏਕਾ ਰੱਖਿਓ, ਏਕੇ ਬਿਨਾਂ ਕੁਛ ਨਹੀਂ। ਜੇ ਇਕੱਠੇ ਹਾਂ ਤਾਂ ਕੁਛ ਵੀ ਪਾਲਾਂਗੇ, ਜੇ ਅੱਡ ਅੱਡ ਵੱਖ ਵੱਖ ਹਾਂ ਤਾਂ ਆਪਣੇ ਤੋਂ ਕੁਛ ਵੀ ਹਾਸਲ ਨਹੀਂ ਹੋਣਾ। ਹਾਸਲ ਕਰਨਾ ਆਪਾਂ ਕੋਈ ਗਲਤ ਕੋਈ ਕਬਜ਼ਾ ਕਰਨ ਦੀ ਗੱਲ ਨਹੀਂ ਕਰ ਰਹੇ, ਬਟ ਜੋ ਆਪਦੇ ਹੱਕ ਨੇ ਉਹ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਏਕੇ ਨਾਲ ਹੀ ਮਿਲਦੇ ਮਿਲਦੇ ਨੇ। ਬਿਨਾਂ ਏਕੇ ਤੋਂ ਆਪਾਂ ਆਪਣਾ ਹੱਕ ਤੱਕ ਵੀ ਨਹੀਂ ਲੈ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।